ਸਾਡੇ ਦੇਸ਼ ਦੇ ਸਪੈਸ਼ਲਿਸਟ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਤੀਜੀ ਵਾਰ ਉਹਨਾਂ ਨੇ ਅੱਜ ਸ੍ਰੀ ਮੋਦੀ ਜੀ ਨੇ ਪ੍ਰਧਾਨ ਮੰਤਰੀ ਦੀ ਸੋਚੀ ਹੈ ਲੋਕਾਂ ਨੇ ਜਿਹੜਾ 10 ਸਾਲਾਂ ਦਾ ਕੰਮ ਦੇਖ ਕੇ ਨਰਿੰਦਰ ਮੋਦੀ ਜੀ ਨੂੰ ਇਸ ਵਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਇਆ ਹੈ ਜੋ 10 ਸਾਲਾਂ ਦੇ ਵਿੱਚ ਕੰਮ ਦੀ ਰਫਤਾਰ ਪੂਰੇ ਹਿੰਦੂਸਤਾਨ ਦੇ ਵਿੱਚ ਹੋਈ ਹੈ ਉਹ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੋਇਆ ਹੈ ਚਾਹੇ ਕਿਸੇ ਨੇ ਬਾਹਰ ਜਾਣਾ ਹੈ ਚਾਹੇ ਭਾਰਤ ਤੋਂ ਬਾਹਰ ਜਿੰਨਾ ਹਿੰਦੁਸਤਾਨ ਦਾ ਨਾਮ ਹੋਇਆ ਅੱਜ ਤੱਕ 70 ਸਾਲਾਂ ਦੇ ਵਿੱਚ ਨਹੀਂ ਹੋਇਆ ਚਾਹੇ ਤੁਸੀਂ ਆਯੂਸ਼ਮਾਨ ਯੋਜਨਾ ਨੂੰ ਲੈ ਕੇ ਲੈ ਲੋ ਚਾਹੇ ਕਿਸੇ ਗਰੀਬ ਬੰਦੇ ਦਾ ਇਲਾਜ ਕਰਵਾਣਾ ਹੈ 5 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਹਮੇਸ਼ਾ ਫ੍ਰੀ ਜਿਹੜਾ ਆਪਾਂ ਗਰੀਬ ਬੰਦਾ ਕਰਾ ਨਹੀਂ ਸਕਦਾ ਸੀਗਾ ਹੋਰ ਵੀ ਐਸੇ ਜਿਹੜੇ ਕੰਮ ਨੇ 370 ਦੀ ਜਿਹੜੀ ਧਾਰਾ ਹੈ ਉਹ ਤੋੜੀ ਗਈ ਕਹਿੰਦਾ ਬਹੁਤ ਹਰ ਘਰ ਦੇ ਵਿੱਚ ਜੋ 70% ਲੋਕਾਂ ਨੂੰ ਜਿਹੜੀ ਕਨਕ ਹੈ ਉਹ ਫ੍ਰੀ ਜਿਹੜੀ ਦਿੱਤੀ ਗਈ ਐਸੇ ਬਹੁਤ ਕੰਮ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਪ੍ਰਧਾਨ ਮੰਤਰੀ ਨੀਦੀ ਯੋਜਨਾ ਬਹੁਤ ਐਸੀ ਯੋਜਨਾ ਹੋਇਆ ਹੈਗੀਆਂ ਲੋਕਾਂ ਨੂੰ ਗਰੀਬ ਵਿਅਕਤੀਆਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਇਹ ਕਾਰਿਆ ਕੀਤੇ ਗਏ ਨੇ ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਦੇਖੋ ਅੱਜ ਅਸੀਂ ਉੱਥੇ ਖੜੇ ਆ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋੜੀਆਂ ਪੱਠੀਆਂ ਦਾ ਜਿਹੜਾ ਪਟਿਆਲਾ ਰੈਲੀ ਦੇ ਵਿੱਚ ਆਏ ਸੀ ਤੇ ਆਪਣਾ ਨਾਮ ਲਿਖਤਾ ਸੀਗਾ ਸਾਡੇ ਜੋੜੀਆਂ ਪੱਠੀਆਂ ਨਿਵਾਸੀਆਂ ਲਈ ਇਹ ਇੱਕ ਖੁਸ਼ੀ ਦਾ ਪਲ ਹੈ ਤੇ ਭਾਰਤੀ ਜਨਤਾ ਪਾਰਟੀ ਪਟਿਆਲਾ ਵੱਲੋਂ ਅਸੀਂ ਅੱਜ ਵਰਕਰ ਜਿਹੜੇ ਉਰੇ ਇਕੱਠੇ ਹੋਏ ਆ ਉਹ ਅੱਜ ਉਰੇ ਲੱਡੂ ਵੰਡ ਰਹੇ ਨੇ ਖੁਸ਼ੀ ਬਣਾ ਰਹੇ ਨੇ ਸਾਰੇ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਅੱਗੇ ਵੀ ਜਿਹੜਾ ਕਾਰਿਆ ਮੋਦੀ ਜੀ ਦਾ ਹੁਣ ਮੋਦੀ ਜੀ ਨੇ ਜਿਵੇਂ ਗੱਲ ਕਿਹਾ ਕਿ ਮੈਂ ਬੜੇ ਨੋਕ ਕੇ ਕਹਿਣਾ ਕਿ ਮੈਂ ਅਗਲੇ 10 ਸਾਲ ਦਾ ਤੁਹਾਨੂੰ ਜਿਹੜਾ ਵੀਜ਼ਾ ਲੈ ਕੇ ਚੱਲ ਰਹੇ ਆ ਤੇ ਮੈਂ ਹੋਰ ਇਹ ਵੀ ਕਹਿਣਾ ਜਿਹੜੀ ਛੋਟੇ ਜਿਹੜੇ ਗੁੱਟ ਨੇ ਉਹ ਵੀ ਸਾਡੇ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਤੇ ਮੋਦੀ ਜੀ ਦੇ ਜਿਹੜੇ ਹੱਥ ਹੈ ਉਹ ਮਜ਼ਬੂਤ ਕਰਨ ਬਾਉਂਡਰ ਹੈ ਤੇ ਕਿਸਾਨ ਜਿਹੜੇ ਬੈਠੇ ਨੇ ਕੀ ਲੱਗਦਾ ਵੀ ਉਹਨਾਂ ਦਾ ਮਸਲਾ ਹੱਲ ਹੋਊਗਾ ਜਰੂਰ ਹੋਊਗਾ ਜੀ ਇਸ ਵਾਰ ਜਿਹੜਾ ਹੈਗਾ ਮਸਲਾ ਜਿਹੜਾ ਹੈਗਾ ਹੱਲ ਹੋਊਗਾ ਕਿਉਂਕਿ ਇਹ ਜਿਹੜੇ ਹੁਣ ਤੁਸੀਂ ਦੇਖੋ ਸਾਡਾ ਜਿਹੜਾ ਵੋਟ ਪਰਸੈਂਟੇਜ ਪੰਜਾਬ ਦੇ ਵਿੱਚ ਸੀਗਾ ਪਹਿਲਾਂ 6% ਸੀਗਾ ਜੇ ਕਿਸਾਨ ਸਾਡੇ ਵਿਰੋਧੀ ਹੁੰਦੇ ਤਾਂ ਜਿਹੜਾ ਸਾਡਾ ਲਗਭਗ ਜਿਹੜਾ ਵੋਟ ਪਰਸੈਂਟੇਜ ਹੈ 18% ਹੋ ਗਿਆ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਸ਼ੇਅਰ ਹੈ 6 ਤੋਂ 18% ਹੋ ਗਿਆ ਤਿੰਨ ਗੁਣਾ ਹੋ ਗਿਆ ਤੇ ਇਹਦੇ ਵਿੱਚ ਤੁਸੀਂ ਜਿਵੇਂ ਦੇਖੋ ਨਾ ਜੀ ਪਿੰਡਾਂ ਦੀ ਵੀ ਵੋਟ ਹੈ ਸ਼ਹਿਰਾਂ ਦੀ ਵੀ ਵੋਟ ਹੈ ਲਗਭਗ ਕਈ ਜਗ੍ਹਾ ਅਸੀਂ ਦੂਸਰੇ ਸਥਾਨ ਤੇ ਰਹੇ ਹਾਂ ਕਈ ਜਗ੍ਹਾ ਅਸੀਂ ਤੀਸਰੇ ਸਥਾਨ ਤੇ ਰਹੇ ਹਾਂ ਪਰ ਅਕਾਲੀ ਦਲ ਤੋਂ ਅਸੀਂ ਜਿਹੜਾ ਹੈਗਾ ਬੈਟਰ ਪਰਫਾਰਮ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਸਾਨਾਂ ਦਾ ਮਸਲਾ ਹੈ ਉਹ ਬਹੁਤ ਹੀ ਜਲਦ ਹੱਲ ਪੰਜਾਬ ਦੇ ਵਿੱਚ ਕੋਈ ਮੰਤਰੀ ਬੁਟਾ ਗਿਆ ਰੰਗ ਲੁਟਾ ਗਿਆ ਤੇ ਦੇਖੋ ਪਹਿਲਾਂ ਵੀ ਪੰਜਾਬ ਦੇ ਵਿੱਚੋਂ ਮੰਤਰੀ ਲਿੱਤੇ ਗਏ ਨੇ ਬੜਾ ਅਸੀਂ ਧੰਨਵਾਦ ਕਰਦੇ ਆ ਮੋਦੀ ਜੀ ਦਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਕੋਈ ਸੀਟ ਨਾ ਮਿਲਣ ਦੇ ਬਾਵਜੂਦ ਵੀ ਰਵਨੀਤ ਸਿੰਘ ਮਿੱਟੂ ਜੀ ਨੂੰ ਮੰਤਰੀ ਲਿੱਤਾ ਕਿਉਂਕਿ ਅਮਿਤ ਸ਼ਾਹ ਜੀ ਪਹਿਲਾਂ ਹੀ ਕਹਿ ਗਏ ਸੀਗੇ ਕਿ ਮੈਂ ਤੁਸੀਂ ਇਹਨਾਂ ਨੂੰ ਵੱਧ ਵੱਧ ਦਾ ਵੱਧ ਮੋਟਾ ਪਾਉ ਮੈਂ ਇਹਨਾਂ ਨੂੰ ਆਪਣੀ ਕੈਬਨਿਟ 'ਚ ਲੰਮਾਂਗਾ ਤਾਂ ਉਹਨਾਂ ਨੇ ਉਹੀ ਕੰਮ ਕੀਤਾ ਉਹ ਆਪਣਾ ਪ੍ਰੋਮਿਸ ਪੂਰਾ ਕਰਕੇ ਗਏ ਨੇ ਠੀਕ ਹੈ ਜੀ ਸਹੀ ਮਾਣਿਆਂ ਦੇ ਵਿੱਚ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਭਾਰਤ ਸਰਕਾਰ ਦੇ ਜੋ ਨਮਾਇੰਦਗੀ ਕਰਨ ਜਾ ਰਹੇ ਆ ਤੀਜੀ ਵਾਰ ਨਰਿੰਦਰ ਭਾਈ ਮੋਦੀ ਜੀ ਦੇ ਜੋ ਉਹਨਾਂ ਨੇ ਉਪਕਾਰ ਸਾਡੇ ਵੀ ਕੀਤਾ ਸਮੁੱਚੇ ਪੰਜਾਬ ਨੇ ਕੀਤਾ ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਕੀਤਾ ਕਿਉਂਕਿ ਜੋ ਕਿਹਾ ਥੋ ਉਹਨਾਂ ਨੇ ਕਰ ਦਿਖਾਇਆ ਜੋ ਦੇਸ਼ ਦੇ بڑے ਸੀਨੀਅਰ ਮੰਤਰੀ ਲੁਧਿਆਣਾ ਫੇਰੀ ਦੇ ਦੌਰਾਨ ਅਮਿਤ ਸ਼ਾਹ ਜੀ ਆਪਣਾ ਵਾਅਦਾ ਕਰਕੇ ਗਏ ਸੀ ਉਹਨਾਂ ਨੇ ਉਹ ਵਾਅਦਾ ਪੰਜਾਬੀਆਂ ਨਾਲ ਸਮੁੱਚੇ ਪੰਜਾਬ ਦੀ ਕਨਾਤ ਨਾਲ ਅੱਜ ਕੰਪਲੀਟ ਕਰਤਾ ਉਹ ਆਪਣੇ ਵਾਅਦੇ ਦੇ ਖਰੇ ਉੱtre ਆ ਪਰ ਪ੍ਰਧਾਨ ਜੀ ਦੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਮੰਤਰੀ ਬਣਨ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ ਸਮੁੱਚੇ ਜਿਹੜੇ ਜਸਟਿਸ ਨੂੰ ਪਿਆਰ ਕਰਨ ਵਾਲੇ ਲੋਕ ਆ ਉਹਨਾਂ ਨੂੰ ਲੱਖ ਲੱਖ ਵਧਾਈਆਂ ਮਾਤਾ ਰਾਣੀ ਉਹਨਾਂ ਨੂੰ ਚੜ੍ਹਦੀ ਕਲਾ ਦੇ ਇਸੇ ਤਰ੍ਹਾਂ ਹੀ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਜਿਹੜੀ ਬੀਜੇਪੀ ਪੰਜਾਬ ਦੀ ਕਮਾਂਡ ਹੈ ਪੰਜਾਬ ਸੰਭਾਲ ਕੇ ਸਨਾਤਨਾਂ ਤੇ ਹਿੰਦੂਆਂ ਦੀ ਰੱਖਿਆ ਕਰ ਸਕਣਗੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਵਨੀਤ ਬਿੱਟੂ ਵੱਡਾ ਚਿਹਰਾ ਹੋ ਸਕਦੇ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਵੀ ਜਿਹੜਾ ਅੱਜ ਕਦਮ ਚੱਕਿਆ ਹੈ ਭਾਰਤ ਸਰਕਾਰ ਨੇ ਵੀ ਉਹਦੇ ਵਿੱਚ ਕੋਈ ਸ਼ੱਕ ਰਹਿ ਗਿਆ ਸਰਦਾਰ ਰਵਨੀਤ ਸਿੰਘ ਬਿੱਟੂ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੋਈ ਵੀ ਸੀਟ ਜਿਹੜੀ ਨਹੀਂ ਆਈ ਹੈ ਜੀ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾ ਸਕਦਾ ਇਹ ਪਹਿਲੀ ਵਾਰੀ ਹੋਇਆ ਹੈ ਇਤਿਹਾਸ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਇਕੱਲਿਆਂ ਇਲੈਕਸ਼ਨ ਲੜ ਕੇ ਜਿਹੜੇ ਭਾਈਚਾਰੇ ਜਿਹੜੇ ਸ਼ਰੀਕੇ ਨਾਲ ਇਲੈਕਸ਼ਨ ਲੜਦੇ ਸੀ ਉਹਨਾਂ ਨੂੰ ਪਛਾੜਦੇ ਹੋਏ ਤੇ ਜਿਹੜੀ ਅੰਕੜਿਆਂ ਦੀ ਗੁਣਵੱਤਾ ਹੈ ਉਹਨਾਂ ਤੋਂ ਕਈ ਗੁਣਾ ਅੱਗੇ ਲੰਘੀ ਤੇ ਸਪਸ਼ਟ ਤੌਰ ਤੇ ਜਿਹੜਾ 2027 ਹੈ ਉਹ ਪੰਜਾਬ ਬੀਜੇਪੀ ਦੇ ਹਵਾਲੇ ਕਰਨ ਜਾ ਰਹੇ ਆ ਉਹ ਇੱਕ ਮਿੱਠੀ ਜਿਹੜੀ ਆਵਾਜ਼ ਹੈ ਉਹ ਇਲੈਕਸ਼ਨਾਂ ਦੇ ਦੌਰਾਨ ਸੁਣ ਨੂੰ ਮਿਲੇ ਤੁਸੀਂ ਸਨਾਤਨ ਜਿਹੜਾ ਹਿੰਦੂ ਤਖਤ ਹੈ ਉਸ ਦੇ ਉੱਤੇ ਬਿਰਾਜਮਾਨ ਉਹ ਅਸੀਂ ਗੱਲ ਕਰਨਾ ਚਾਹੁੰਦੇ ਆ ਕਿ ਬਹੁਤ ਸਾਰੇ ਜਿਹੜੇ ਸਨਾਤਨੀ ਹੈ ਉਹ ਬਹੁਤ ਸਾਰੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਯੁੱਧਿਆ ਵਾਸੀਆਂ ਨੂੰ ਬੜਾ ਭੰਡਦੇ ਹੋਏ ਨਜ਼ਰ ਆ ਰਹੇ ہیں ਇਸ ਨੂੰ ਕਿਦਾਂ ਦੇਖਦੇ ਹੋ ਦੇਖੋ ਜੋ ਉਸ ਕੁਦਰਤ ਨੇ ਬਣਾਇਆ ਘੜਿਆ ਉਹਨੇ ਭੱਜਣਾ ਵੀ ਹੈ ਤੇ ਪ੍ਰਮਾਤਮਾ ਦੇ ਅਸੂਲਾਂ ਤੇ ਕਾਨੂੰਨ ਦੇ ਖਿਲਾਫ ਮਨੁੱਖ ਨਹੀਂ ਜਾ ਸਕਦਾ ਉਹਨੇ ਜੋ ਸੋਚਿਆ ਉਹ ਸਾਡੇ ਤੋਂ ਕਈ ਗੁਣਾ ਬਿਹਤਰ ਸੋਚਿਆ ਜੋ ਸਾਡੇ ਉਹਨਾਂ ਭਰਾਵਾਂ ਨੇ ਵੀ ਫੈਸਲਾ ਲਿਆ ਯੋਧੇ ਵਾਲਿਆਂ ਨੇ ਲੱਗਦਾ ਸਹੀ ਲਿਆ ਹੋਣਾ ਅਗਲੇ ਵਾਰ ਜਦੋਂ 27 ਆਏਗੀ ਜਾਂ ਪਾਰਲੀਮੈਂਟ ਦਾ ਇਲੈਕਸ਼ਨ ਆਏਗਾ ਵਿੱਚੋਂ ਬਾਏ ਇਲੈਕਸ਼ਨ ਆਉਣਗੇ ਉਹਨਾਂ ਨੂੰ ਮਾਤਾ ਰਾਣੀ ਸ਼੍ਰੀ ਰਾਮਚੰਦਰ ਮਹਾਰਾਜ ਸਮਤਬਖਸ਼ਣ ਜੋ ਸਨਾਤਨ ਦੇ ਮੋਢਿਆਂ ਤੇ ਖੜਨਾ ਸੀ ਉਹਨਾਂ ਨੂੰ ਭੰਡਨ ਦੇ ਕਿਸੇ ਵੀ ਪ੍ਰਕਾਰ ਯੋਗ ਨਹੀਂ ਸਮਝਦੇ ਆਪਣੇ ਆਪ ਨੂੰ ਕਿਉਂਕਿ ਸ਼੍ਰੀ ਰਾਮ ਜੀ ਦੀ ਪ੍ਰਜਾ ਇੱਥੇ ਗੱਲ ਕਰ ਲਈ ਕੰਗੜਾ ਰਣਾਵਤ ਵਾਲਾ ਮਸਲਾ ਅੱਜਕੱਲ ਬਹੁਤ ਜ਼ਿਆਦਾ ਹਾਈਲਾਈਟਡ ਹੈ ਇਹਦੇ ਵਿੱਚ ਕਿਦਾਂ ਦੇਖਦੇ ਹੋ ਤੁਸੀਂ ਜਿਹੜਾ ਕੰਗੜਾ ਰਣਾਵਤ ਵਾਲਾ ਮਸਲਾ ਹੈ ਦੇਖੋ ਜੋ ਕੰਗੜਾ ਰਣਾਵਤ ਨੇ ਚੱਲਦੇ ਕਿਸਾਨੀ ਅੰਦੋਲਨ ਦੇ ਵਿੱਚ ਬਿਆਨ ਦਿੱਤਾ ਸੀ ਉਹਦੇ ਉੱਤੇ ਸਮੁੱਚੇ ਪੰਜਾਬੀ ਅਸੀਂ ਵੀ ਉਸ ਬਿਆਨ ਦੇ ਖਿਲਾਫ ਸੀ ਪਰ ਉਹਨੇ ਉਸ ਬਿਆਨ ਤੋਂ ਬਾਅਦ ਮਾਫੀ ਮੰਗ ਕੇ ਤੇ ਉਹ ਕਿਸਾਨੀ ਅੰਦੋਲਨ ਜਿਸ ਕੰਮ ਲਈ ਚੱਲਿਆ ਸੀ ਉਹ ਕਾਨੂੰਨ ਵਾਪਸ ਹੋ ਗਏ ਸੀ ਜਿਹੜਾ ਇਹ ਕੰਮ ਹੋਇਆ ਉਹਦੇ ਥੱਪੜ ਮਾਰਨ ਵਾਲਾ ਕੁਲਵਿੰਦਰ ਕੌਰ ਜੀ ਵੱਲੋਂ ਇਹ ਦੇਖੋ ਮੰਦਭਗ ਹੈ ਤੇ ਬਿਲਕੁਲ ਜਿਹੜੀ ਕਾਰਵਾਈ ਆ ਉਹ ਕਲਵਿੰਦਾ ਕੌਰ ਦੇ ਖਿਲਾਫ ਹੋਣੀ ਚਾਹੀਦੀ ਆ ਕਿਉਂਕਿ ਸਾਫ਼ ਤੌਰ ਤੇ ਗੱਲ ਹੈ ਵੀ ਮਨੁੱਖ ਆਪਣੇ ਆਪ ਨੂੰ ਵਰਦੀ ਧਾਰਕ ਇਨਸਾਨ ਦੇ ਕੋਲ ਜਾ ਕੇ ਸੁਰੱਖਿਅਤ ਮਹਿਸੂਸ ਕਰਦਾ ਹੈ ਇਹ ਸੁਰੱਖਿਆ ਫੋਰਸਾਂ ਦੇ ਰੂਪ ਦੇ ਵਿੱਚ ਜਿਹੜੀ ਵਰਦੀ ਹੈ ਇਹਨਾਂ ਲੋਕਾਂ ਨੇ ਮਿਲੀ ਹੈ ਕੋਈ ਵੀ ਨੌਕਰੀ ਕਰਦਾ ਪੁਲਿਸ ਦੀ ਫੌਜ ਦੀ ਅਰਧ ਆਰਮੀ ਦੀ ਉਹ ਲੋਕ ਵਰਦੀ ਧਾਰਕ ਹੁੰਦੇ ਨੇ ਤੇ ਮਨੁੱਖ ਜੋ ਸਟੇਟ ਦਾ ਜਾਂ ਦੇਸ਼ ਦਾ ਮਨੁੱਖ ਹੈ ਨਾਗਰਿਕ ਹੈ ਉਹਦੀ ਰੱਖਿਆ ਵਾਸਤੇ ਹੈ ਇਹ 에어ਪੋਰਟ ਹੈ ਜਿਹੀ ਚੀਜ਼ ਹੈ ਜਿੱਥੇ ਤੁਸੀਂ ਨਾ ਆਪਣਾ ਹਥਿਆਰ ਲੈ ਕੇ ਸਰਵਾਈਵ ਕਰ ਸਕਦੇ ਹੋ ਨਾ ਗਨਮੈਂਨ ਨਾਲ ਲੈ ਕੇ ਸਰਵਾਈਵ ਕਰ ਸਕਦੇ ਹੋ ਕਿਉਂਕਿ ਉਹ ਸੁਰੱਖਿਆ ਉਹਨਾਂ ਅਧਿਕਾਰੀਆਂ ਦੇ ਹੱਥ 'ਚ ਹੈ ਕੁਲਵਿੰਦਰ ਕੌਰ ਨਾਂ ਵਰਗਿਆਂ ਦੇ ਜਿਨ੍ਹਾਂ ਤੇ ਵਿਸ਼ਵਾਸ ਕਰਕੇ ਅਸੀਂ ਆਪਣਾ ਜਾਨ ਤੇ ਮਾਲ 에ਅਰਪੋਰਟਾਂ 'ਚ ਦੂਜੇ ਦੇਸ਼ਾਂ 'ਚ ਦੂਜੀਆਂ ਸਟੇਟਾਂ 'ਚ ਸਰਵਾਈਵ ਹੁੰਨੇ ਆ ਪਰ ਇਹ ਦੇਖੋ ਮੰਦਭਗਾ ਜੇ ਉਹਨਾਂ ਨੇ ਕੋਈ ਅਜਿਹੀ ਕਾਰਵਾਈ ਕਰਨੀ ਸੀ ਕੋਈ ਬਦਲੇ ਵਾਲੀ ਗੱਲ ਕਰਨੀ ਸੀ ਤਾਂ ਉਹਨਾਂ ਨੂੰ ਸਿਵਲ ਕਰਕੇ ਕਰਨੀ ਚਾਹੀਦੀ ਸੀ ਘੱਟੋ ਘੱਟ ਜਿਹੜੀ ਦੇਸ਼ ਦੀ ਵਰਦੀ ਹੈ ਉਹਨੂੰ ਬਦਨਾਮ ਨਾ ਕਰੋ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par